ਆ ਮੀਡੀਆ ਦੇ ਵਿੱਚ ਖਬਰ ਆ ਰਹੀ ਨਾ ਕਿ ਜਿਹੜੇ ਹੰਸਰਾਜ ਹੰਸਾ ਇਹ ਭਾਜਪਾ ਨੂੰ ਛੱਡ ਸਕਦੇ ਆ ਤੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੀ ਸੀਟ ਲੜ ਸਕਦੇ ਆ ਯਾਰ ਕਿੱਡੀ ਕ ਗੱਲ ਆ ਜੇ ਲੜ ਲੈਣਗੇ ਤੇ ਜਿਹੜਾ ਰਿੰਕੂ ਸੀ ਉਹਨੇ ਪਹਿਲਾਂ ਕਾਂਗਰਸ ਛੱਡੀ ਫਿਰ ਉਹਨੇ ਹੁਣ ਝਾੜੂ ਵੀ ਛੱਡ ਕੇ ਤੇ ਉਹ ਭਾਜਪਾ ਦੇ ਵਿੱਚ ਜਾਂਦਾ ਰਿਹਾ ਤੇ ਜਿਹੜਾ ਰਵਨੀਤ ਬਿੱਟੂ ਆ ਉਹ ਕਾਂਗਰਸ ਨੂੰ ਛੱਡ ਕੇ ਜਿਹੜਾ ਕਹ ਲੋ ਬੀਜਪੀ ਦੇ ਵਿੱਚ ਜਾਂਦਾ ਰਿਹਾ ਤੇ ਲੋਕ ਅੱਬਾ ਅੱਬਾ ਕਰੀ ਜਾਂਦੇ ਆ ਕੀ ਗੱਲ ਆ ਅੱਬਾ ਅੱਬਾ ਕਾਹਦੀ ਕਰਦੇ ਆ ਕਿਸੇ ਦੇ ਪਿਓ ਦਾ ਰਾਜ ਆ ਯਾਰ ਅਗਲੇ ਜਾਣਗੇ ਪਾਰਟੀ ਦੇ ਵਿੱਚ ਜੇ ਰਿੰਕੂ ਨੇ ਝਾੜੂ ਪਾਰਟੀ ਛੱਡੀ ਆ ਇਹਦੇ ਵਿੱਚ ਮਾੜਾ ਕੀ ਕੀਤਾ ਹੁਣ ਜਿਹੜਾ ਕਹ ਲਓ ਰਿੰਕੂ ਪਹਿਲਾਂ ਕਾਂਗਰਸ ਛੱਡੀ ਕਾਂਗਰਸ ਪੰਜਾਬ ਦਾ ਭਲਾ ਨਹੀਂ ਕਰ ਰਹੀ ਸੀ ਉਹ ਝਾੜੂ ਦੇ ਵਿੱਚ ਆਇਆ ਉਹਨੂੰ ਲੱਗਿਆ ਕਿ ਝਾੜੂ ਭਲਾ ਨਹੀਂ ਕਰ ਸਕਦਾ ਤੇ ਉਹ ਬੀਜੇਪੀ ਦੇ ਵਿੱਚ ਜਾਂਦਾ ਰਿਹਾ ਉਹੀ ਕੰਮ ਰਵਨੀਤ ਬਿੱਟੂ ਦਾ ਰਵਨੀਤ ਬਿੱਟੂ ਵੀ ਪਹਿਲਾਂ ਕਾਂਗਰਸ ਦੇ ਵਿੱਚ ਸੀਗਾ ਉਹਨੂੰ ਲੱਗਿਆ ਕਿ ਕਾਂਗਰਸ ਪੰਜਾਬ ਦਾ ਭਲਾ ਨਹੀਂ ਕਰ ਸਕਦੀ ਤੇ ਉਹ ਨਾਲ ਦੀ ਨਾਲ ਬੀਜੇਪੀ ਦੇ ਵਿੱਚ ਜਾਂਦਾ ਰਿਹਾ ਉਹ ਭਰਾਵੋ ਥੋਡੇ ਮਾਰੇ ਗਿਆ ਉਹ ਕਿਹੜਾ ਕਿਸੇ ਮਾਰਾ ਗਿਆ ਤੇ ਜਿਹੜਾ ਹੰਸੜਾ ਜਾਂ ਹੰਸਾ ਹੁਣ ਜਿਹੜਾ ਕਹਿ ਲੋ ਕਾਂਗਰਸ ਆ ਕਾਂਗਰਸ ਦੇ ਵਿੱਚੋਂ ਬੰਦੇ ਛੱਡ ਕੇ ਕਾਂਗਰਸ ਨੂੰ ਬੀਜੇਪੀ ਦੇ ਵਿੱਚ ਗਏ ਆ ਜਿਵੇਂ ਝਾੜੂ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਆ ਫਿਰ ਕਹਿੰਦੇ ਆ ਵੀ ਜਿਹੜਾ ਹੰਸਰਾ ਜਹਾਂਸਾ ਇਹ ਬੀਜੇਪੀ ਨੂੰ ਛੱਡ ਕੇ ਝਾੜੂ ਦੇ ਵਿੱਚ ਜਾ ਸਕਦਾ ਤੇ ਜਲੰਧਰ ਤੋਂ ਚੋਣ ਲੜ ਸਕਦਾ ਹੁਣ ਇਹ ਇਹਨੂੰ ਇਹ ਲੱਗਿਆ ਕਿ ਬੀਜੇਪੀ ਆ ਉਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦੀ ਦੇਸ਼ ਦਾ ਕੁਝ ਨਹੀਂ ਸਵਾਰ ਸਕਦੀ ਇਸ ਕਰਕੇ ਉਹ ਭਾਈ ਝਾੜੂ ਦੇ ਵਿੱਚ ਆ ਗਿਆ ਇਹਦੇ ਵਿੱਚ ਮਾਰਾ ਕੋਈ ਨਹੀਂ ਹੋਇਆ ਇਹਨਾਂ ਨੂੰ ਦਰਦਾ ਇਹਨਾਂ ਨੂੰ ਬਹੁਤ ਜ਼ਿਆਦਾ ਦਰਦਾ ਦੇਸ਼ ਦਾ ਦਰਦਾ ਪੰਜਾਬ ਦਾ ਦਰਦਾ ਨਹੀਂ ਇਹਨਾਂ ਨੂੰ ਆਪਦੀ ਸੀਟ ਦਾ ਦਰਦਾ ਇਹਨਾਂ ਨੂੰ ਆਪਦੀ ਸੀਟ ਬਚਾਉਣ ਦਾ ਦਰਦਾ ਇਹਨਾਂ ਨੂੰ ਆਪਦੇ ਘਰਾਂ ਦਾ ਦਰਦਾ ਥੋੜਾ ਦਰਦ ਨਹੀਂਗਾ ਜਿਵੇਂ ਇੱਕ ਕਮੇਡੀਅਨ ਕਰਮਜੀਤ ਅਨਮੋਲ ਆ ਉਹਨੇ ਪਾਰਟੀ ਛੱਡਤੀ ਆ ਜਿਹੜਾ ਕਹਿੰਦਾ ਉਹ ਪਾਰਟੀ ਦੇ ਵਿੱਚ ਪਹਿਲੇ ਸਮਝ ਲਓ ਵੀ ਝਾੜੂ ਵਿੱਚ ਹੈਗਾ ਸੀ ਤੇ ਉਹ ਹੁਣ ਫਰੀਦਕੋਟ ਤੋਂ ਟਿਕਟ ਲੜ ਰਿਹਾ ਉਹ ਆਂਦਾ ਵੀ ਮੈਨੂੰ ਪੰਜਾਬ ਦਾ ਦਰਦ ਆ ਪਰ ਚਿੱਟੇ ਦੇ ਨਾਲ ਕਈ ਨੌਜਵਾਨ ਮਰ ਗਏ ਉਦੋਂ ਇਹਦਾ ਦਰਦ ਪਤਾ ਨਹੀਂ ਕਿੱਥੇ ਸੀਗਾ ਚਲੋ ਇਹਦੇ ਦਰਦ ਦੀ ਤਾਂ ਬਾਅਦ ਦੀ ਗੱਲ ਹੈ ਦੀ ਢੁਈ ਢਾਈ ਚ ਦਰਦ ਆ ਜਿਹੜਾ ਉਹ ਬਾਅਦ ਦੀ ਗੱਲ ਕਰਦੇ ਆ ਪਰ ਮੈਂ ਇੱਥੇ ਲੋਕਾਂ ਨੂੰ ਕਹਿ ਦੇਵਾਂ ਕਿ ਜਿਹੜਾ ਰਿੰਕੂ ਆ ਰਿੰਕੂ ਮੈਂ ਤੁਹਾਨੂੰ ਪੁੱਛਦਾ ਤੇ ਪਹਿਲਾ ਤੁਸੀਂ ਕਾਂਗਰਸ ਛੱਡੀ ਫਿਰ ਤੁਸੀਂ ਇਹ ਕਿਹਾ ਕਿ ਕਾਂਗਰਸ ਮਾੜੀ ਆ ਰਿੰਕੂ ਜਵਾਬ ਦੇ ਪੰਜਾਬ ਦੇ ਲੋਕ ਜਵਾਬ ਪੁੱਛਦੇ ਆ ਕਾਂਗਰਸ ਮਾੜੀ ਆ ਲੋਕ ਮੰਨ ਗਏ ਤੂੰ ਝਾੜੂ ਚੋ ਗਿਆ ਝਾੜੂ ਚੋ MP ਦੀ ਚੋਣ ਜਿੱਤ ਗਿਆ ਫਿਰ ਝਾੜੂ ਚੰਗਾ ਸੀ ਤਾਂ ਝਾੜੂ ਨੂੰ ਛੱਡਿਆ ਕਿਉਂ ਜਵਾਬ ਦੇ ਮੈਂ ਨਹੀਂ ਪੁੱਛਦਾ ਪੰਜਾਬ ਦੇ ਲੋਕ ਪੁੱਛਦੇ ਆ ਤੁਹਾਨੂੰ ਦਰਦਾ ਪੰਜਾਬ ਦਾ ਨਹੀਂ ਦੇਸ਼ ਦਾ ਨਹੀਂ ਤੁਹਾਨੂੰ ਦਰਦ ਲੋਕ ਸਭਾ ਹਲਕਿਆਂ ਦਾ ਨਹੀਂ ਤੁਹਾਨੂੰ ਜਿਹੜਾ ਦਰਦ ਆ ਉਹ ਤੁਹਾਨੂੰ ਕੁਰਸੀਆਂ ਦਾ ਦਰਦ ਆ ਜੇਕਰ ਤੁਹਾਨੂੰ ਦਰਦ ਹੁੰਦਾ ਤੇ ਤੁਸੀਂ ਹਕੂਮਾ ਦੇ ਵਿੱਚ ਹੋਣੇ ਸੀ ਜਿਹੜੇ ਪੰਜਾਬ ਦੇ ਹਾਲਾਤ ਚੱਲੀ ਜਾਂਦੇ ਆ ਪੰਜਾਬ ਦੇ ਨੌਜਵਾਨਾਂ ਤੇ ਅਤਿਆਚਾਰ ਪੰਜਾਬ ਦੇ ਮਜ਼ਦੂਰਾਂ ਤੇ ਅਤਿਆਚਾਰ ਪੰਜਾਬ ਦੇ ਕਿਸਾਨਾਂ ਤੇ ਅਤਿਆਚਾਰ ਪੰਜਾਬ ਦੀਆਂ 3 3 ਭੈਣਾ ਤੇ ਅਤਿਆਚਾਰ ਜੇਕਰ ਆ ਰਿੰਕੂ ਵੀਰ ਜੇ ਤੁਹਾਡੇ ਵਰਗਿਆਂ ਨੂੰ ਦਰਦ ਹੁੰਦਾ ਤਾਂ ਤੇਰੇ ਵਰਗੇ ਕੋਮਾਂ ਦੇ ਵਿੱਚ ਪਏ ਹੋਣੇ ਸੀ ਤੁਹਾਨੂੰ ਦਰਦ ਕੋਈ ਨਹੀਂਗਾ ਯਾਦ ਰੱਖੋ ਤੁਹਾਨੂੰ ਸਿਰਫ ਤੇ ਸਿਰਫ ਸੀਟਾਂ ਦਾ ਦਰਦ ਆ ਹੁਣ ਤੂੰ ਛੱਡਤੀ ਝਾੜੂ ਝਾੜੂ ਛੱਡਤਾ ਕਿ ਹੋ ਸਕਦਾ ਤੈਨੂੰ ਉੱਥੋਂ ਟਿਕਟ ਨਾ ਮਿਲਦੀ ਤੇਰਾ ਮਨ ਡਰ ਲੱਗ ਗਿਆ ਕਿ ਮੈਨੂੰ ਲੋਕ ਹਰਾਣਾ ਦੇਣ ਰਿੰਕੂਕ ਤਰਫਨ ਲੱਗ ਗਿਆ ਕਿਤੇ ਮੈਂ ਜਲੰਧਰ ਤੋਂ ਫਿਰ ਹਾਰ ਨਾ ਜਾਵਾਂ ਫਿਰ ਲੁਧਿਆਣੇ ਤੋਂ ਜਿਹੜਾ ਆ ਹੈਗਾ ਕੀ ਨਾ ਇਹਦਾ ਰਵਨੀਤ ਮਿੱਟੂ ਇਹਨੇ ਛੱਡਤੀ ਕਾਂਗਰਸ ਤੇ ਗੱਲਾਂ ਕਰ ਲੱਗ ਗਿਆ 10 ਸਾਲ ਹੋ ਗਏ ਆਏ ਹੋ ਗਿਆ ਆ ਹੋ ਗਿਆ ਉਹ ਤੁਹਾਨੂੰ ਸਾਲਾਂ ਦੇ ਸਾਲ ਹੋ ਗਏ ਕਾਂਗਰਸ ਵਿੱਚ ਰਹਿੰਦਿਆਂ ਨੂੰ ਤੇ ਹੋ ਸਕਦਾ ਤੈਨੂੰ ਟਿਕਟ ਨਾ ਮਿਲਦੀ ਤੇਰੇ ਨੂੰ ਨਾ ਮਿਲਨੀ ਹੋਵੇ ਐਕਟੀ ਕਿਉਂਕਿ ਟਿਕਟਾਂ ਦਾ ਕੰਮ ਕੋਈ ਨਹੀਂਗਾ ਤੇਰਾ ਤੇਰੇ ਚ ਕੋਈ ਐਮਪੀ ਐਮਐਲਏ ਵਾਲੇ ਗੁਣ ਹੈ ਨਹੀਂਗੇ ਤੇਰੇ ਚ ਕੋਈ ਦੇਸ਼ ਬਚਾਉਣ ਵਾਲੀ ਗੱਲਾਂ ਹੈ ਨਹੀਂਆਂ ਤੇਰੇ ਵਿੱਚ ਪੰਜਾਬ ਨੂੰ ਬਚਾਉਣ ਵਾਲੀਆਂ ਗੱਲਾਂ ਹੈ ਨਹੀਂਆਂ ਜਦੋਂ ਗੱਲ ਕੀਤੀ ਆ ਸਿਰਫ ਇਹੀ ਗੱਲ ਕੀਤੀ ਆ ਸਾਡਾ ਸ਼ਹੀਦਾਂ ਦਾ ਪਰਿਵਾਰ ਆ ਸਾਡਾ ਸ਼ਹੀਦਾਂ ਦਾ ਪਰਿਵਾਰ ਆ ਜੇ ਗੱਲ ਕੀਤੀ ਆ ਸਿੱਖਾਂ ਦੇ ਖਿਲਾਫ ਗੱਲ ਕੀਤੀ ਆ ਜੇਕਰ ਗੱਲ ਕੀਤੀ ਆ ਮੈਂ ਇਹ ਨਹੀਂ ਆਦਾ ਵੀ ਤੂੰ ਖਾਲਸਤਾਨ ਦੇ ਖਿਲਾਫ ਨਾ ਬੋਲ ਮੈਂ ਕਹਿੰਦਾ ਇੱਕ ਵਾਰੀ ਨਹੀਂ 50 ਵਾਰੀ ਬੋਲ ਪਰ ਜਦੋਂ ਕੋਈ ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਆ ਉਦੋਂ ਰਵਨੀਤ ਬਿੱਟੂ ਸਿਆ ਤੈਨੂੰ ਦੰਦਲਾ ਪੈਂਦੀਆਂ ਸੀ ਇਹ ਗੱਲ ਮੈਂ ਨਹੀਂ ਇਹ ਗੱਲ ਪੰਜਾਬ ਦੇ ਲੋਕ ਕਹਿੰਦੇ ਆ ਅੱਜ ਰਵਨੀਤ ਬਿੱਟੂ ਤੈਨੂੰ ਦਰਦ ਕਾ ਦਾ ਪੰਜਾਬ ਦਾ ਨਹੀਂ ਤੈਨੂੰ ਲੁਧਿਆਣੇ ਦਾ ਦਰਦ ਨਹੀਂਗਾ ਤੈਨੂੰ ਦਰਦ ਤਾਂ ਤੇਰੀ ਸੀਟ ਦਾ ਦਰਦ ਆ ਤੈਨੂੰ ਦਰਦ ਆ ਤਾਂ ਤੇਰੀ ਕੁਰਸੀ ਦਾ ਦਰਦ ਆ ਤੇਰਾ ਜਿਹੜਾ ਇਹ ਦਰਦ ਤੁਹਾਡੇ ਇਹ ਦਰਦਾਂ ਨੇ ਬੇੜਾ ਬਾਕੇ ਰੱਖਿਆ ਹੁਣ ਐਨੇ ਝਾੜੂ ਛੱਡਿਆ ਵੀ ਇਹਨੂੰ ਲੱਗਿਆ ਜੇ ਇਹ ਕਰ ਝਾੜੂ ਨਹੀਂ ਬਚਾ ਸਕਦਾ ਹੁਣ ਇਥੋਂ ਸਾਬਤ ਇਹ ਹੁੰਦਾ ਕਹਿੰਦੇ ਹੰਸ ਰਾਜ ਮੀਡੀਆ ਦੀ ਜਾਣਕਾਰੀ ਆ ਵੀ ਭਾਜਪੀ ਛੱਡ ਸਕਦੇ ਆ ਭਾਜਪੀ ਛੱਡ ਸਕਦੇ ਆ ਤੇ ਝਾੜੂ ਚ ਜਾ ਸਕਦੇ ਆ ਇਤੋਂ ਵੀ ਪਤਾ ਲੱਗ ਗਿਆ ਦਰਦ ਦਾ ਤਾਂ ਕੁਰਸੀ ਦਾ ਦਰਦ ਆ ਜੇਕਰ ਪੰਜਾਬ ਦੇ ਲੋਕਾਂ ਦਾ ਦਰਦ ਹੁੰਦਾ ਇਹ ਕੰਮ ਕਦੇ ਨਹੀਂ ਹੋਣਾ ਸੀ ਯਾਦ ਰੱਖੋ ਇਹ ਦਰਦ ਕੁਰਸੀਆਂ ਦੇ ਦਰਦ ਰਾਇਆ ਤੁਹਾਨੂੰ ਆ ਜਿਹੜੇ ਲੋਕ ਦਿੱਲੀ ਮਰਦੇ ਆ ਕਈ ਇਹੋ ਜਿਹੇ ਪੰਜਾਬ ਦੇ ਵਿੱਚ ਲੋਕ ਆ ਜਿਨ੍ਹਾਂ ਦੇ ਘਰੇ ਦੋ ਡੰਗ ਦੀ ਰੋਟੀ ਨਹੀਂ ਪੱਕਦੀ ਤੁਹਾਨੂੰ ਇਹਨਾਂ ਦਾ ਦਰਦ ਨਹੀਂਗਾ ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਕੋਲ ਆਪਦਾ ਮਕਾਨ ਹੈ ਨਹੀਂ ਆਉਦੇ ਥਾਹਣੀ ਤੇ ਉਹ ਲੋਕਾਂ ਦੇ ਘਰ ਕਰਾਏ ਤੇ ਰਹਿੰਦੇ ਆ ਤੁਹਾਨੂੰ ਉਹਨਾਂ ਦਾ ਦਰਦ ਹੈ ਨਹੀਂ ਕਈ ਲੋਕਾਂ ਕੋਲ ਨਾ ਤਾਂ ਕਰਾਇਆ ਦੇਣ ਨੂੰ ਪੈਸੇ ਆ ਉਹ ਝੁੱਗੀਆਂ પાਕੇ ਸਰਕਾਰੀ ਜਗ੍ਹਾ ਦੇ ਵਿੱਚ ਰਹਿੰਦੇ ਆ ਤੁਹਾਨੂੰ ਉਹਨਾਂ ਦਾ ਦਰਦ ਹੈ ਨਹੀਂ ਤੁਹਾਨੂੰ ਦਰਦ ਤਾਂ ਥੋਡੀਆਂ ਕੁਰਸੀਆਂ ਦਾ ਦਰਦ ਆ ਜੇਕਰ ਦਰਦ ਹੁੰਦਾ ਲੋਕਾਂ ਦਾ ਤੇ ਅੱਜ ਤੁਸੀਂ ਕੋਮਾਂ ਦੇ ਵਿੱਚ ਹੁਣੇ ਸੀ ਕੌਨਕੀ ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਨਾਲ ਮੈਂ ਇਹ ਦੱਸ ਦੇਵਾਂ ਕਿ ਚਿੱਟੇ ਦੇ ਨਾਲ ਇੰਨੀਆਂ ਕਮੋਤਾਂ ਹੋਈਆਂ ਤੇ ਮੋਤਾਂ ਹੋਣ ਨੂੰ ਤਿਆਰ ਪਈਆਂ ਚਿੱਟਾ ਦਿਨ ਬਰ ਦਿਨ ਵੱਧ ਰਿਹਾ ਤੁਸੀਂ ਇਸ ਮਸਲੇ ਤੇ ਅਰਿੰਕੂ ਵੀ ਸੁੱਤਾ ਪਿਆ ਸੀ ਸਾਰੇ ਦੇ ਸਾਰੇ ਰਵਨੀਤ ਬਿੱਟੂ ਵੀ ਸੁੱਤਾ ਪਿਆ ਸੀ ਜੇਕਰ ਉੱਠਦੇ ਆ ਤਾਂ ਕੁਰਸੀਆਂ ਵਸਦੇ ਉੱਠਦੇ ਆ ਤਾਨੂੰ ਹੋਰ ਕਿਸੇ ਤੋਂ ਤੁਸੀਂ ਕੁਝ ਨਹੀਂ ਲੈਣਾ ਕਹਿੰਦਾ ਆਵਾ ਜਾਵਾ ਕੁਰਸੀ ਬਦਲੇ ਕਹਿੰਦਾ ਆਵਾ ਜਾਵਾ ਕੁਰਸੀ ਬਦਲੇ ਮੇਰਾ ਕੰਮ ਨਾ ਲੋਕਾਂ ਵਿੱਚ ਕੋਈ ਹੁਣ ਤੁਸੀਂ ਦੱਸੋ ਕਿ ਔਰ ਆ ਮੈਂ ਕਹਿੰਦਾ ਰਵਨੀਤ ਬਿੱਟੂ ਤੁਹਾਡੇ ਕੋਲ ਕੀ ਕਮੀ ਸੀ ਤੁਸੀਂ ਆ ਪੀੜੀਆਂ ਦਾ ਪੀੜੀਆਂ ਰਾਜਨੀਤੀ ਦੇ ਵਿੱਚ ਹੋ ਗਈਆਂ ਛੱਡ ਬਾਕੀ ਪੰਜਾਬ ਨੂੰ ਜਿੱਥੋਂ ਤੂੰ ਐਮਪੀ ਦੀ ਚੋਣ ਜਿੱਤਦਾ ਰਿਆਂ ਕੀ ਉੱਥੇ ਨਸ਼ਾ ਹੈ ਨਹੀਂਗਾ ਰਵਨੀਤ ਬਿੱਟੂ ਦੱਸ ਕਿਹੜੇ ਮੂੰਹ ਨਾਲ ਵੋਟਾਂ ਮੰਗੋਂਗੇ ਤੇ ਕਿਹੜੇ ਮੂੰਹ ਨਾਲ ਲੋਕੋ ਵੋਟਾਂ ਪਾਉਂਗੇ ਇਧਰੋਂ ਪਟਕੇ ਇਧਰ ਲਾਈ ਜਾਂਦੇ ਇਧਰੋਂ ਪਟਕੇ ਇਧਰ ਜਾਈ ਜਾਂਦੇ ਆ ਇਹ ਤੁਹਾਡਾ ਸਵਾਰਨਗੇ ਕੀ ਆ ਜਦੋਂ ਪਾਣੀ ਦੇ ਆ ਜਦੋਂ ਹੜ ਆਇਆ ਲੋਕਾਂ ਦੇ ਘਾ ਡੁੱਬ ਗਏ ਲੋਕਾਂ ਦੇ ਘਰ ਤਬਾਹ ਹੋ ਗਏ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਪਰ ਸਾਰੇ ਦੇ ਸਾਰੇ ਜਿਨ੍ਹਾਂ ਨੂੰ ਦਰਦਾ ਸਰਪ ਕੁਰਸੀਆਂ ਦਾ ਇਹ ਘਰਾਂ ਚ ਵੜ ਕੇ ਬੈਠੇ ਰਹੇ ਤੁਹਾਡੀ ਇਹਨਾਂ ਨੇ ਸਾਰ ਤੱਕ ਨਹੀਂ ਲਈ ਜਦੋਂ ਮਹਾਮਾਰੀ ਆਈ ਆ ਉਦੋਂ ਸਾਰ ਤੱਕ ਨਹੀਂ ਲਈ ਇਹ ਤਾਂ ਕਦੇ ਕਦੇ ਆਉਣ ਵਾਲੀਆਂ ਬਿਮਾਰੀਆਂ ਪਰ ਜਿਹੜੀ ਡੇਲੀ ਬਿਮਾਰੀ ਆ ਬਿਨਾ ਇਲਾਜ ਤੋਂ ਲੋਕ ਮਰ ਰਹੇ ਆ ਬਿਨਾ ਇਲਾਜ ਤੋਂ ਇਲਾਜ ਵਾਸਤੇ ਤਾਂ ਛੱਡੋ ਲੋਕਾਂ ਕੋਲ 1000 ਰੁਪਿਆ ਖੂਨ ਟੈਸਟ ਕਰਾਉਣ ਨੂੰ ਨਹੀਂ ਹੁੰਦਾ ਉੱਥੇ ਇਹ ਕੀ ਕਰਦੇ ਆ ਇਹ ਲੋਕੋ ਤੁਹਾਡੀ ਗਲਤੀ ਆ ਤੁਸੀਂ ਇਨ੍ਹਾਂ ਵਰਗਿਆਂ ਨੂੰ ਚੁੰਦੇ ਆ ਚਰਨਜੀਤ ਚੰਨੀ ਤਰ੍ਹਾਂ ਕਹਿਣ ਦੇ ਤਰ੍ਹਾਂ ਪਾਥੀਆਂ ਚੱਕੋ ਤੁਹਾਡੇ ਹੱਥਾਂ 'ਚ ਹੋਣੀਆਂ ਚਾਹੀਦੀਆਂ ਇਹ ਮੈਂ ਕੋਈ ਇੱਥੇ ਲੀਡਰਾਂ ਦਾ ਵਿਰੋਧ ਨਹੀਂ ਕਰ ਰਿਹਾ ਮਾਫੀ ਚਾਹੁੰਨਾ ਲੀਡਰ ਤਾਂ ਲੀਡ ਕਰਨ ਵਾਲੇ ਹੁੰਦੇ ਆ ਤੁਸੀਂ ਤਾਂ ਟੁਰਸੀਆਂ ਦੇ ਭੁੱਖੇ ਆ ਲੀਡਰ ਲੀਡ ਕਰਦਾ ਕਿ ਤੁਹਾਨੂੰ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ ਅੱਜ ਮੈਨੂੰ ਰਿੰਕੂ ਜਵਾਬ ਦੇ ਦੇ ਕੇ ਝਾੜੂ ਚੋਂ ਮੁਸਕੌਣ ਲੱਗ ਗਿਆ ਸੀ ਕਿ ਬੋਕਰ ਨੂੰ ਗੋਆ ਲੱਗ ਗਿਆ ਸੀ ਜਿਹੜਾ ਅੱਜ ਛੱਡ ਕੇ ਨੰਗ ਗਿਆ ਅੱਜ ਮੈਨੂੰ ਆਹ ਦੱਸੇ ਕੀ ਪੰਜੇ ਚੋਂ ਮੁਸਕੌਣ ਲੱਗ ਗਿਆ ਜਿਹੜਾ ਭੱਜ ਕੇ ਜਾਂਦਾ ਰਿਹਾ ਕਹਿੰਦੇ ਕਮਲ ਦਾ ਫੁੱਲ ਬੜਾ ਵਧੀਆ ਹੁੰਦਾ ਅਸਾਂ ਤਾਂ ਕਦੇ ਦਰਸ਼ਨੀ ਨਹੀਂ ਕੀਤੇ ਜੇਕਰ ਹੰਸ ਰਾਜ ਹੰਸ ਛੱਡ ਕੇ ਜਾਂਦੇ ਆ ਕਮਲ ਦੇ ਫੁੱਲ ਨੂੰ ਕੀ ਗੱਲ ਉਹਦੇ ਵਿੱਚ ਸੱਪ ਬੈਠਾ ਸੀ ਸਿਰਫ ਤੇ ਸਿਰਫ ਲੜਾਈ ਕਾ ਦੀ ਕੁਰਸੀਆਂ ਦੀ ਕਰਸੀਆਂ ਦੀ ਲੜਾਈ ਆ ਤੁਸੀਂ ਲੋਕਾਂ ਦੀ ਲੜਾਈ ਅਜੇ ਤੱਕ ਲੜੀ ਨਹੀਂ ਉਹ ਤੁਸੀਂ ਸ਼ਹੀਦਾਂ ਦੇ ਦਿਨਾਂ ਤੇ ਜਦੋਂ ਸ਼ਹੀਦਾਂ ਦਾ ਸ਼ਹੀਦਾਂ ਦੇ ਦਿਨ ਆਉਂਦੇ ਆ ਚਾਹੇ ਉਗਦਮ ਸਿੰਘ ਦੇ ਹੋਣ ਚਾਹੇ ਸ਼ਹੀਦ ਭਗਤ ਸਿੰਘ ਦੇ ਹੋਣ ਤੁਸੀਂ ਉਸ ਟਾਈਮ ਤੇ ਆਉਦਾ ਖੂਨ ਬੜਾ ਪਗਲਾਉਨੇ ਆ ਬੜੇ ਤਗੜੇ ਨਾਰੇ ਲਾਉਨੇ ਆ ਪਰ ਤੁਸੀਂ ਅੰਗਰੇਜ਼ਾਂ ਨਾਲੋਂ ਘੱਟ ਨਹੀਂ ਗੇ ਆ ਇੰਨਾ ਤਾਂ ਅੰਗਰੇਜ਼ ਔਖਾ ਨਹੀਂ ਕਰਦੇ ਸੀ ਅੰਗਰੇਜ਼ ਇੱਕੇ ਵਾਰੀ ਮਾਰ ਕੇ ਟੰਟਾ ਮਕਾਉਂਦੇ ਸੀ ਅੰਗਰੇਜ਼ ਇੱਕੇ ਵਾਰੀ ਗੋਲੀ ਮਾਰ ਕੇ ਟੰਟਾ ਮਕਾ ਦਿੰਦੇ ਸੀ ਪਰ ਤੁਸੀਂ ਲੋਕ ਇੱਕੇ ਵਾਰੀ ਨਹੀਂ ਮਾਰਦੇ ਤੁਸੀਂ ਹੌਲੀ ਹੌਲੀ ਮਾਰਦੇ ਆ ਡੇਲੀ ਮਾਰਦੇ ਆ ਮਿੰਟ ਮਿੰਟ ਬਾਅਦ ਮਾਰਦੇ ਆ ਜਾਨੋਂ ਨਹੀਂ ਮਾਰਦੇ ਹੌਸਲੇ ਮਾਰਦੇ ਆ ਦਿਮਾਗੋਂ ਮਾਰਦੇ ਆ ਇੱਕ ਪਾਸੇ ਬਿਮਾਰ ਮੁੰਡਾ ਪਿਆ ਇੱਕ ਪਾਸੇ ਬਿਮਾਰ ਬਾਪੂ ਪਿਆ ਲਾਸ਼ ਨੂੰ ਪੈਸੇ ਹੈ ਨਹੀਂ ਦੋਨੇ ਇੱਕ ਦੂਜੇ ਨੂੰ ਵੇਖ ਕੇ ਮਰੀ ਜਾਂਦੇ ਆ ਉਧਰੋਂ ਮਾਂ ਤੇ ਪਿਓ ਕੱਲਾ ਕੱਲਾ ਪੋਤਾ ਓਏ ਸਰਿੰਜ ਲਾਈ ਉਹਨਾਂ ਦੇ ਸਾਹਮਣੇ ਉਹ ਦੋਨੇ ਦੋਨੇ ਜੀ ਆਪਦੇ ਮੁੰਡੇ ਨੂੰ ਵੇਖ ਕੇ ਮਰੀ ਜਾਂਦੇ ਆ ਇਹਦਾ ਜ਼ਿੰਮੇਦਾਰ ਕੌਣ ਆ ਇਹਨੂੰ ਚਲਾ ਕੌਣ ਰਿਹਾ ਦੇਸ਼ ਨੂੰ ਇਹ ਪੰਜਾਬ ਦੇ ਵਿੱਚ ਸਰਕਾਰ ਕੀ ਕਰੀ ਜਾਂਦੀ ਆ ਇਹ ਤੁਸੀਂ ਦੱਸਣਾ ਸਿਰਫ ਕੁਰਸੀਆਂ ਚੇਂਜ ਕਰੀ ਜਾਂਦੇ ਆ ਹੋਰ ਤੁਸੀਂ ਲੋਕਾਂ ਦੇ ਪੱਲੇ ਕੀ ਪਾਈ ਜਾਂਨੇ ਆ ਉਹ ਬਰਸਾਤੀ ਡੱਡੂਗੋ ਤੁਸੀਂ ਸਾਢੇ 4 ਸਾਲਾਂ ਬਾਅਦ ਆਪਦਾ ਮੂੰਹ ਵਿਖਾਉਣ ਆ ਜਾਂਨੇ ਆ ਬਰਸਾਤੀ ਡੱਡੂਗੋ ਪੰਜਾਬ ਦੇ ਲੋਕਾਂ ਦਾ ਕਹਾਣ ਕਿਉਂ ਕਰੀ ਜਾਂਨੇ ਆ ਫੇਰ ਉਹ ਕੱਲੀ ਮਾਂ ਜਿਹਦੇ ਸਿਰ ਤੇ ਉਹਦਾ ਸਾਈ ਨਹੀਂ ਰਿਹਾ ਤੇ ਉਹਦਾ ਕੱਲਾ-ਕੱਲਾ ਪੁੱਤ 20-25 ਲੱਖ ਰੁਪਇਆ ਪੜ੍ਹਾਈ ਤੇ ਲਾਇਆ ਉਲਟਾ ਡਾਂਗਾ ਖਾਂਦਾ ਡਾਂਗਾ ਖਾਂਨ ਤੋਂ ਬਾਅਦ ਉਹਨੇ ਕੁਛ ਨਾ ਕੁਛ ਕਰਜ਼ਾ ਚੱਕਿਆ ਤੇ ਵੀਜ਼ਾ ਬਾਹਰ ਦਾ ਹਲਵਾਇਆ ਓਏ ਓ ਮਾਂ ਟੈਲੀ ਵੀਡੀਓ ਕਾਲ ਕਰਕੇ ਰੋਈ ਜਾਂਦੀ ਆ ਉਹਨੂੰ ਮਾਰਨ ਵਾਲੇ ਕੌਣ ਤੁਸੀਂ ਆ ਤੁਹਾਡੇ ਪੁੱਤ ਵੀ ਤੁਹਾਡੇ ਕੋਲ ਬੈਠੇ ਤੁਹਾਡੇ ਮਾਪੇ ਵੀ ਤੁਹਾਡੇ ਕੋਲ ਬੈਠੇ ਸਾਡੇ ਮਾਪੇ ਵੀ ਰੋਂਦੇ ਸਾਡੇ ਮਾਪੇ ਰੋਂਦੇ ਆਏ ਆ ਬਚਪਨ ਦੇ ਵਿੱਚ ਸਾਡੇ ਮਾਪੇ ਰੋਂਦੇ ਆਏ ਆ ਜਵਾਨੀ ਦੇ ਵਿੱਚ ਅੱਜ ਜੇ ਬੜਾਪੇ ਦੇ ਵਿੱਚ ਵੀ ਰੋਂਦੇ ਫਿਰਦੇ ਆ ਨਾ ਬਚਪਨ ਵੇਖਿਆ ਨਾ ਜਵਾਨੀ ਵੇਖੀ ਨਾ ਬੜੇਪਾ ਵੇਖਿਆ ਕਾਰਨ ਕੀ ਜਵਾਨੀ ਦੇ ਵਿੱਚ ਜਵਾਨੀ ਮੰਨ ਨਹੀਂ ਹੁੰਦੀ ਆ ਪਰ ਘਰ ਦੀ ਗਰੀਬੀ ਚੱਕੀ ਉਹ ਤਿੰਨੇ ਚੀਜ਼ਾਂ ਹੀ ਤੁਹਾਡੇ ਕੋਲ ਆ ਇਹਦੇ ਜਵਾਬ ਦੇ ਹੀ ਕੌਣ ਆ ਤੁਸੀਂ ਲੋਕ ਆ ਜੇਕਰ ਤੁਹਾਨੂੰ ਇਹ ਲੱਗਦਾ ਕਿ ਬੀਜੇਪੀ ਕੁਝ ਕਰੂਗੀ ਫਿਰ ਹਾਂਸਦਾ ਜਹਾਂਸ ਕਿਉਂ ਛੱਡੂਗਾ ਦੱਸੋ ਜੇਕਰ ਲਗਦਾ ਛਾੜੂ ਕੁਝ ਕਰੂਗਾ ਫਿਰ ਰਿੰਕੂ ਨੇ ਕਿਉਂ ਛੱਡੀ ਦੱਸੋ ਦੱਸ ਦੱਸ ਰਵਨੀਤ ਬਿੱਟੂ ਸਿਰਫ ਸਿਰਫ ਕੁਰਸੀ ਮਾਰਾ ਗਿਆ ਸਿਰਫ ਕੋ ਸਿਰਫ ਕੁਰਸੀ ਮਾਰਾ ਹੋਰ ਪੱਲੇ ਪੰਜਾਬ ਦੇ ਕੱਖ ਨਹੀਂ ਛੱਡੇ ਪੰਜਾਬ ਦੇ ਲੋਕੋ ਤੁਸੀਂ ਜ਼ਿੰਮੇਦਾਰ ਆ ਤੁਹਾਡੇ ਦਾਦੇ ਪਰਦਾਦੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆਏ ਆ ਤੁਸੀਂ ਟੇਡਾ ਜਾਂ ਮੂੰਹ ਕਰਕੇ ਇਹ ਕਹਿ ਦਿੰਨੇ ਆ ਕਿ ਅਸੀਂ ਤਾਂ ਇਹੀ ਕੰਮ ਕਰਨਾ ਨਹੀਂ ਥੋਡੂ ਇਹਨਾਂ ਨੇ ਸਿਹਤ ਸਿੱਖਿਆ ਦਾ ਪ੍ਰਬੰਧ ਨਹੀਂ ਕਰਕੇ ਦਿੱਤਾ ਤੁਹਾਨੂੰ ਫਰੀਦਗਾਂ ਸਹੂਲਤਾਂ ਦੇ ਵਿੱਚ ਪਾਇਆ ਤੁਹਾਡਾ ਬੇੜਾ ਬਿਠਾਇਆ ਇਹਨਾਂ ਨੇ ਯਾਦ ਰੱਖ ਲਓ ਜੇਕਰ ਤੁਸੀਂ ਹੁਣ ਕੁਝ ਕਰਨਾ ਚਾਹੁੰਦੇ ਆ ਪਹਿਲਾਂ ਤੁਹਾਡੇ ਦਾਦੇ ਪਰਦਾਦਿਆਂ ਦਾ ਬੇੜਾ ਬੈਠਾ ਅੱਜ ਇਹ ਆਪਣਾ ਬੇੜਾ ਬਿਠਾਉਣ ਨੂੰ ਫਿਰਦੇ ਆ ਹੁਣ ਬਾਕੀ ਮਰਜ਼ੀ ਤੁਹਾਡੀ ਆ ਤੁਸੀਂ ਵੋਟ ਪਾਉਣ ਦੀ ਬਜਾਏ ਇਨਾਂ ਦੀਆਂ ਨਿੱਤੀਆਂ ਦੇ ਖਿਲਾਫ ਖੜੇ ਹੋ ਜੋ ਐਮ ਐਲ ਏ ਐਮ ਪੀ ਆਜ਼ਾਦ ਖੜੇ ਹੋ ਜੋ 2022 ਚ ਮੈਂ ਵੀ ਐਮ ਐਲ ਏ ਖੜਾ ਹੋਇਆ ਸੀ ਗੱਲ ਹਾਰ ਜਿੱਤ ਦੀ ਨਹੀਂ ਗਈ ਇਹਨਾਂ ਨੂੰ ਦਿਖਾਓ ਕਿ ਅਸੀਂ ਤੁਹਾਡੀਆਂ ਨਿੱਤੀਆਂ ਦੇ ਖਿਲਾਫ ਖੜਨ ਜੋ ਕਰੇ ਹੋਗੇ ਆ ਤੇ ਜੇਕਰ ਮੈਂ ਕੁਝ ਗਲਤ ਕਿਹਾ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ